ਠੀਕ ਠਾਕ ਹੋ ਆਏ ਪਏ ਹੋ ਤੁਸੀਂ ਕੀ ਪ੍ਰੋਬਲਮ ਆ
ਆ ਚੜ੍ਹਦਾ
ਆ ਚੜਦਾ ਇੱਥੇ ਕਿਵੇਂ ਆਏ ਹੋ ਤੁਸੀਂ
ਮੈਂ ਇੱਥੇ ਹੀ ਆ ਗੱਡੀ ਤੇ ਸੀਗਾ ਸਵਾਰ ਗੱਡੀ ਤੇ।
ਹਾਂਜੀ ਹਾਂਜੀ।
ਉਹਨੇ ਮੈਂ ਬਿਮਾਰ ਹੋ ਗਿਆ ਮੈਨੂੰ ਉੱਥੇ ਮੜੀਏ ਚਲਾ ਗਿਆ। ਮੁੜ ਕੇ ਫੋਨ ਨਹੀਂ ਚੱਕਦਾ ਉਹਨੇ ਮੈਂ ਗੱਲ ਕਰਦਾ ਤੇ
ਗੱਡੀ ਚਲਾਉਂਦੇ ਸੀ ਤੁਸੀਂ ਮੜੀਏ ਲਾ ਗਿਆ ਤੁਹਾਨੂੰ
ਮੈਂ ਨਾਲ ਸੀਗਾ ਜਨਾਬ ਤੇ ਉਹ ਤੇ ਪਾਰ ਆ ਗਈ ਸੀ ਹਾਂਜੀ
ਅੱਛਾ ਕਿਹੜੀਆਂ ਮੜੀਆਂ ਚ? ਛਪਾਰ ਛਪਾਰੋਂ ਫਿਰ ਕਿਵੇਂ ਆਏ ਤੁਸੀਂ ਇੱਥੇ?
ਤੇ ਹੌਲੀ ਹੌਲੀ ਮੈਂ ਇੱਥੇ ਆ ਗਿਆ ਉਹਨਾਂ ਨੂੰ ਵੀ ਚੁਕਾ ਤਾ ਉੱਥੇ ਬਿਹਤਰ ਕਹਿੰਦੇ ਇੱਥੇ ਲੈ ਜਾ ਕੇ ਉੱਥੇ ਬਾਬਾ ਰਹਿੰਦਾ ਸੀ, ਲੜੀ ਜਾਂਦਾ ਸੀਗਾ।
ਹਾਂ ਅੱਛਾ ਜੀ। ਪਿੰਡ ਕਿਹੜਾ ਜੀ ਆਪਣਾ?
ਫਗਵਾੜਾ ਜੀ।
ਫਗਵਾੜਾ?
ਹਾਂਜੀ ਬੀੜ ਪਵਾ ਲਿਆ ਫਗਵਾੜੇ ਦੇ ਨਾਲ ਪਰਿਵਾਰ ਹੈ ਨਹੀਂ ਇਕੱਲਾ ਹੀ ਹਾਂ ਜੀ ਮੈਂ ਮੈਂ ਭਾਣਜਿਆਂ ਕੋਲੇ ਗਿਆ ਸੀ ਹਾਂਜੀ ਮੈਂ ਭਾਣਜੇ ਕੋਲੇ ਗਿਆ ਸੀ।
ਪਰਿਵਾਰ ਤੁਹਾਡਾ? ਕੋਈ ਵੀ ਹੈ ਨਹੀਂ ਪਰਿਵਾਰ ਦਾ ਮੈਂਬਰ? ਅੱਛਾ। ਨਹੀਂ ਤੁਸੀਂ ਸੱਚ ਬੋਲਦੇ ਹੋ? ਹਾਂਜੀ।
ਉਹਨਾਂ ਨੇ ਦਸ ਕੁ ਦਿਨ ਰੱਖਿਆ। ਉਹ ਕਹਿੰਦੇ ਤੈਨੂੰ ਉੱਥੇ ਜਾਣ ਦੇ ਜੂਨ ਦੇ ਤੂੰ ਉੱਥੇ ਚੱਲ ਜਾ।
ਹਾਂਜੀ। ਨਹੀਂ ਹੁਣ ਇਸ ਵੇਲੇ ਹੁਣ ਪ੍ਰੋਬਲਮ ਕੀ ਆ?
ਮੈਨੂੰ ਖੰਘ ਹੀ ਆ ਜੀ ਬਸ।
ਲੱਤਾਂ ਲੱਤਾਂ ਤੁਰਦੀਆਂ ਕੋਈ ਨਹੀਂ ਮਤਲਬ ਕੀ ਪ੍ਰੋਬਲਮ ਆ ਲੱਤਾਂ 'ਚ?
ਜਾਂ ਲੱਤਾਂ ਹੀ ਜਾਨ ਹੈ ਨਹੀਂ।
ਚਲੋ ਕੋਈ ਨਾ ਪ੍ਰਮਾਤਮਾ ਨੇ ਆਪੀ ਜਾਨ ਪਾ ਦੇਣੀ ਆ।
ਉਹ ਤੁਰਦਾ ਹੈਗਾ ਨਸ਼ਾ ਪੱਤਾ ਜਿਵੇਂ ਪਹਿਲਾਂ ਡੋਡੇ ਖਾਂਦਾ ਹੁੰਦਾ ਸੀਗਾ।
ਨਸ਼ਾ ਪਤਾ ਕੋਈ? ਹਾਂਜੀ।
ਸੱਚ ਤੁਹਾਨੂੰ ਦੱਸਦਾ।
ਠੀਕ ਆ।
ਮੈਨੂੰ ਤਾਂ ਦੇ ਸਾਹ ਦੀ ਪ੍ਰੋਬਲਮ ਹੋ ਗਈ।
ਹਾਂਜੀ।
ਮੈਂ ਕਿਹਾ ਮਨਾ ਕਿਹਨੂੰ ਕਹਾ ਕਹਾਂ ਵੀ ਦੇ ਦੇ। ਇਹ ਤਾਂ ਮਹਿੰਗੀ ਚੀਜ਼ ਹੈ ਨਹੀਂ ਜੀ ਨਹੀਂ।
ਹੁਣ ਦਾਰੂ ਦੂਰੂ ਤਾਂ ਨਹੀਂ ਪੀਂਦੇ ਤੁਸੀਂ? ਦਾਰੂ ਜਰਦਾ ਬੀੜੀ ਕੁਛ ਨਹੀਂ ਮਿਲਣਾ ਉੱਥੇ ਤੁਹਾਨੂੰ।
ਕੋਈ ਨਹੀਂ ਜੀ ਛੱਡਦਾ ਸੀ
ਰਹੋਗੇ ਸਾਡੇ ਕੋਲ ਉੱਥੇ?
ਬਿਲਕੁਲ ਜੀ।
ਠੀਕ ਆ।
ਬਿਲਕੁਲ
ਠੀਕ ਆ
ਇਹਨਾਂ ਨੂੰ ਤਕਰੀਬਨ ਜੀ ਮਹੀਨੇ ਤੋਂ ਉੱਪਰ ਹੀ ਹੋ ਗਿਆ ਇੱਥੇ ਬੈਠ ਇੱਥੇ ਬਹਿ ਜਾਂਦੇ ਨੇ ਤਕਰੀਬਨ।
ਹਾਂਜੀ ਮਹੀਨਾ ਡੇਢ ਮਹੀਨਾ ਹੋ ਗਿਆ ਬਾਪੂ ਇੱਥੇ ਹੈ?
ਮੈਨੂੰ ਵੱਡੇ ਹੋ ਗਏ
ਅੱਛਾ ਜੀ। ਰੋਟੀ ਪਾਣੀ ਫਿਰ ਇੱਥੇ ਲੋਕ ਹੀ ਦੇ ਦਿੰਦੇ ਆਲੇ ਦੁਆਲੇ ਦੇ।
ਇੱਕ ਮਹੀਨਾ ਤਾਂ ਇਹਨਾਂ ਨੂੰ ਇੱਕ ਮਹੀਨਾ ਤਾਂ ਹੋ ਗਿਆ ਤਕਰੀਬਨ ਰੋਟੀ ਕੋਈ ਨਾ ਕੋਈ ਫੜਾ ਜਾਂਦਾ।
ਜੋੜ ਵਾਲੇ ਰਹਿੰਦੇ ਆ ਇੱਥੇ ਰਹਿੰਦੇ ਰਹਿੰਦੇ ਆ
ਹਾਂਜੀ ਸਾਹ ਦੀ ਪ੍ਰੋਬਲਮ
ਮੈਂ ਕਿਹਾ ਜਾਂਦਾ ਸਾਹ ਹੱਥ ਹੱਥ ਜਦੋਂ ਬਹਿ ਜਾਂਦਾ ਫਿਰ ਖੰਘ ਬਹੁਤ ਹੋ ਜਾਂਦੀ
ਚਲੋ ਕੋਈ ਨਹੀਂ ਚੱਲੋ ਸਾਡੇ ਨਾਲ ਫਿਰ ਉੱਥੇ। ਪਰਿਵਾਰ ਚ ਆਪਣੇ ਚ।
ਚਲੋ ਚਲੋ ਭਾਈ ਆਪਣੇ ਕੱਪੜੇ ਉੱਥੇ ਵਧੀਆ ਆ
ਠੀਕ ਆ ਬਸ ਕੋਈ ਨਹੀਂ ਕੱਪੜੇ ਤਾਂ ਆਪਣੇ ਕੋਲ ਸਾਰਾ ਕੁਝ ਉੱਥੇ ਹੈਗਾ ਵਾ।
ਬਸ ਛੱਡ ਦੇ ਸਾਰਾ ਕੁਝ ਕੱਪੜਾ ਕੁਪੜਾ
ਉੱਥੇ ਇੱਕ ਝੋਲਾ ਜਿਹਾ ਆ ਉਹ ਲੈ ਚੱਲਦੇ
ਕੋਈ ਜਿਹੜੀ ਛੋਟੀ ਕੋਈ ਜ਼ਰੂਰੀ ਚੀਜ਼ ਆ ਜੇ ਤਾਂ
ਉੱਠ ਕੇ ਬਹਿ ਜਾ
ਆ ਝੋਲਾ ਉੱਥੇ ਤਾਂ ਝੋਲਾ
ਲੈ ਕੇ ਜਾਣੀ ਆ ਆਪਾਂ ਨਹੀਂ ਲੈ ਕੇ ਜਾਣੀ। ਹਾਂਜੀ
ਉਹ
ਉਹ ਉੱਥੇ ਹੈਗਾ ਸਾਰਾ ਕੁਝ ਆਪਣੇ ਨਾਂ ਤੁਹਾਡਾ ਕੀ ਆ?
ਉਹਨਾਂ ਕਿੰਨਾ ਹੀ ਹੈ ਜੀ
ਗੁਰਮੀਤ ਸਿੰਘ। ਆਧਾਰ ਕਾਰਡ ਹੈਗਾ ਤੁਹਾਡੇ ਕੋਲ?
ਮੇਰਾ ਕਾਰਡ ਪਤਾ ਨਹੀਂ ਕਿੱਥੇ ਆ ਚੱਕ ਕੇ ਦੇਖਦਾ ਉਹਦੇ ਕੋਲ ਆਧਾਰ ਕਾਰਡ ਚੱਕਿਆ ਨਹੀਂ ਹੈਗਾ ਮੈਂ ਨਹੀਂ ਰਹਿੰਦੇ ਆ
ਠੀਕ ਆ ਮੈਂਬਰ ਤੁਹਾਡਾ ਪਰਿਵਾਰ ਦਾ ਕੋਈ ਹੈ ਨਹੀਂਗਾ
ਮੈਂ ਕੋਲ ਹੈਗਾ ਹੀ ਭਾਈ ਹੈਗਾ ਛੋਟਾ ਉਹ ਵੀ ਕਹਿੰਦਾ ਫਿਰ ਇੱਥੇ ਚੱਲ ਜਾ
ਛੋਟਾ ਭਾਈ ਆ। ਨਾ ਮਤਲਬ ਬੱਚੇ ਬਜਗਾ ਵਗੈਰਾ ਤੁਹਾਡਾ ਮੈਸੇਜ ਨਹੀਂ ਅੱਛਾ ਭਾਣਜਾ ਕਿਹੜੇ ਪਿੰਡ ਦਾ ਤੁਹਾਡਾ ਜੀ?
ਮੋੜਾਂ ਵਾਲੀ ਹੈ ਜੀ ਸੈਲੋ ਕੋਲ
ਅੱਛਾ ਜੀ ਤੁਸੀਂ ਗ- ਗੱਡੀ ਰਾਹੀਂ ਆ ਗਏ ਸੀ ਇੱਥੇ ਫਿਰ ਅਹਿਮਦਗੜ੍ਹ?
ਨਹੀਂ ਜੀ ਮੈਂ ਏਦਾਂ ਹੀ ਪੈਸੇ ਮੰਗ ਮੰਗ ਕੇ ਆਟੋ 'ਚ ਇੱਕ ਨੇ ਰਾਹ ਕੇ ਆ ਗਈ ਤੇ ਚੱਕੇ ਤੇ ਚੜ੍ਹ ਨਹੀਂ ਤੇ ਪੰਜਾਹ ਰੁਪਏ ਦੀ ਲਾ ਕੇ ਵੀਹ ਰੁਪਏ ਦੇ ਇੱਥੇ ਆ ਗਏ ਨੂੰ ਵਿਚਾਰੇ
ਹਾਂ ਅੱਛਾ
ਮੈਂ ਅੰਕਲ ਆਉਣਾ ਵਾ
ਆਹੇ ਤੇ
ਉੱਥੇ ਤੁਸੀਂ ਰਹਿਓ ਨਸ਼ਾ ਪਤਾ ਕੋਈ ਨਹੀਂ ਮਿਲਣਾ।
ਠੀਕ ਆ? ਰੋਟੀ ਪਾਣੀ ਸਾਰਾ ਕੁਝ ਮਿਲੂਗਾ ਨਹਾਉਣ ਧੋਣ ਤੁਹਾਨੂੰ ਉੱਥੇ ਠੀਕ ਆ?
ਨਸ਼ੇ ਛੱਡ ਦਿੰਦੀ ਮੈਂ ਡੋਡੇ ਏਡੀ ਵੱਡੀ ਚੀਜ਼ ਛੱਡਤੀ ਉਹ ਬਾਕੀ ਮੈਂ ਨਿੱਕੀ ਮੋਟੀ ਤੇ ਕਿਹੜੀ ਨਸ਼ੇ ਛੱਡਣ ਮੈਂ ਇੰਨੇ ਡੋਡੇ ਇੱਕ ਵਾਰੀ ਕਰ ਲੈਂਦਾ ਸੀ।
ਹੂੰ। ਹਾਂਜੀ।
ਮੈਂ ਹੌਲੀ ਹੌਲੀ
ਸਮਾਂ ਸੀ ਜਵਾਨੀ ਸੀ ਤੁਹਾਡੇ ਤੇ ਖਾਂਦੇ ਸੀਗੇ ਜਦੋਂ ਕਮਾਉਂਦੇ ਸੀਗੇ।
ਹੌਲੀ ਹੌਲੀ ਇੰਨੇ ਇੰਨੇ ਕਰਦਾ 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 ਮੈਂ ਛੱਡ ਮੈਂ ਦੇਖ ਲਿਆ ਮੈਂ ਹੁਣ ਇੰਨੇ ਨੂੰ ਦਊਗਾ ਕਿਹੜਾ ਤੇ ਮੈਂ ਡੋਡੇ ਤੇ ਮਰ ਜਾਊਂ ਮੈਂ ਛੱਡ ਦਿੱਤੀ।
ਹਾਂਜੀ।
ਮੈਨੂੰ ਹੋ ਗਏ ਜੀ ਢਾਈ ਤਿੰਨ ਮਹੀਨੇ ਚਾਰ ਮਹੀਨੇ ਹੋ ਗਏ
ਉੱਠ ਕੇ ਬਹਿ ਜਾਓਗੇ ਬੈਠ ਉੱਠ ਕੇ ਬਹਿ ਜਾਓ ਤੁਸੀਂ।
ਠੀਕ ਹੈ।
ਉੱਠ ਕੇ ਬਿਠਾਓ। ਉੱਠ ਕੇ ਬੈਠ ਜਾਓ ਮਾੜਾ ਜਿਹਾ ਜੀ।
ਬਹਿੰਦਾ ਐਂ ਤਾਂ ਤੁਰਦਾ ਫਿਰਦਾ ਵੀਰੇ ਐਂ ਤਾਂ ਰੋਟੀ ਪਾਣੀ ਆਪ ਐਂ ਤਾਂ ਉੱਠ ਖੜਦਾ ਤੁਰਦਾ ਫਿਰਦਾ।
ਇਹ ਹੈ ਤਾਂ ਟਾਈਮ ਆ ਪੂਰਾ
ਇੱਧਰ ਨੂੰ ਕਰ ਲਓ ਲੱਤਾਂ ਨੂੰ ਥੱਲੇ ਨੂੰ।
ਇੱਧਰ ਨੂੰ ਮੂੰਹ
ਆ ਜਾਓ ਇੱਧਰ ਨੂੰ।
ਲੱਤਾਂ ਦੀ ਪ੍ਰੋਬਲਮ ਬਸ
ਉਹ ਨਹੀਂ ਸਾਰਾ ਕੁਝ ਹੋ ਸੈੱਟ ਪਰਮਾਤਮਾ ਨੇ ਆਪਣੀ ਜਾਨ ਨੂੰ
ਬਰਾਬਰ ਹੋ ਜਾਓ।
ਆਹ ਰੋਟੀਆਂ ਲੈ ਕੇ ਆਇਆ ਚਲੋ
ਬਾਹਰ ਰਹਿੰਦੇ ਸੀ ਤੁਸੀਂ?
ਕਿੱਥੇ?
ਤੇ ਬਾਹਰ ਗੱਡੀ ਤੇ ਰਹਿੰਦੇ ਸੀ।
ਸਪਾਰ ਮਰੀਜ਼ ਦੇ ਵਿੱਚ ਸੀਗੇ ਕਾਫੀ ਟਾਈਮ।
ਅੱਛਾ।
ਮੈਂ ਤੇ
ਸ- ਸਵਾਰ ਕਾਹਦੇ ਵਿੱਚ?
ਇੱਥੇ ਬਾਹਰ ਮੰਗੇ ਹਾਂਜੀ ਫਿਰ ਇੱਥੇ ਗਲਜੀ ਵਾਲਾ ਨੇ ਬਹੁਤ ਚਿਰ ਲਾਇਆ ਹਾਂਜੀ ਉਹ ਮੁੰਡੇ ਟਾਲ ਵੇਚਤੀ ਮੈਂ ਇੱਥੋਂ ਹਟ ਗਿਆ ਬਸ ਗਾਹਾਂ ਦੀ ਗਾਹਾਂ ਗੱਡੀਆਂ ਦੇ ਧੱਕੇ ਖਾਣ ਪੈ ਗਏ
ਮੜੀਆਂ ਜੀ। ਅੱਛਾ। ਠੀਕ। ਹਾਂਜੀ। ਠੀਕ ਹੈ ਜੀ।
ਬਹੁਤ ਬੁਰਾ
ਚਲੋ ਕੋਈ ਨਹੀਂ ਪ੍ਰਮਾਤਮਾ ਆਪੇ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੇ ਕੋਲ ਕੱਲ੍ਹ ਬਾਈ ਆਇਆ ਸੀ
ਅੱਜ ਖੜਿਆ ਮੰਡੀ ਅਹਿਮਦਗੜ੍ਹ ਦੇ ਵਿੱਚ ਤੇ ਜਿੱਥੇ ਕਿ ਸਾਨੂੰ ਗੁਰਮੀਤ ਬਾਈ ਜੀ ਮਿਲੇ ਨੇ। ਅਹ ਦੋ ਢਾਈ ਮਹੀਨੇ ਹੋ ਗਏ ਕਹਿੰਦੇ ਜੀ ਇੱਥੇ ਹੀ ਪਏ ਰਹਿੰਦੇ ਆ। ਤੇ ਕਹਿੰਦੇ ਪਰਿਵਾਰ ਦੇ ਮੈਂਬਰ ਹੈ ਨਹੀਂ, ਜੋ ਪਰਿਵਾਰ ਦਾ ਛੋਟਾ ਭਰਾ ਸੀ ਅਹ ਉਹਨਾਂ ਨੇ ਨਹੀਂ ਸਾਂਭਿਆ, ਟਰੱਕਾਂ ਟਰੁੱਕਾਂ ਤੇ ਰਹੇ ਨੇ ਕੁਛ ਟਾਈਮ ਕੁਛ ਟਾਈਮ ਕਹਿੰਦੇ ਅਸੀਂ ਸਪਾਰ ਦੇ ਵਿੱਚ ਵੀ ਮੜੀਆਂ ਦੇ ਵਿੱਚ ਹੀ ਪੈ ਰਹੇ ਹਾਂ। ਤੇ ਇੱਥੇ ਅਹਿਮਦਗੜ੍ਹ ਮੰਡੀ ਵਿੱਚ ਰਹਿ ਕੇ ਆਪਣਾ ਟਾਈਮ ਲੰਘਾਉਂਦੇ ਸੀ, ਰੋਟੀ ਪਾਣੀ ਕੋਈ ਦੇ ਦਿੰਦਾ ਸੀ ਤਾਂ ਛਕ ਦਿੰਦੇ ਸੀਗੇ। ਤੇ ਹੁਣ ਇਹਨਾਂ ਨੂੰ ਸਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਤੇ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਬਾਈ ਰਹਿ ਰਿਹਾ ਵਾ। ਚਲੋ ਇਹਨਾਂ ਨੂੰ ਅਸੀਂ Manav Sewa Uttam Sewa ਸਭ ਤੋਂ ਵੱਡੀ ਸੇਵਾ ਜੋ ਇਨਸਾਨੀਅਤ ਦੇ ਤੌਰ ਤੇ ਆਪਣੀ ਸੇਵਾ ਬਣਦੀ ਆ। ਅਹ ਪਿੰਡ ਆਂਟਰੂ ਨੇੜੇ ਰਾਏਕੋਟ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਸੀਂ ਲਿਆ ਰਹੇ ਹਾਂ। ਇੱਥੇ ਕਿ ਉਹਨਾਂ ਦੀ ਸੇਵਾ ਸੰਭਾਲ ਸੰਸਥਾ ਵੱਲੋਂ ਕੀਤੀ ਜਾਊਗੀ। ਤੇ ਬਾਪੂ ਜੀ ਚੱਲੀਏ ਫਿਰ। ਠੀਕ ਹੈ, ਕੋਈ ਨਹੀਂ ਕੱਪੜੇ ਰੱਖ ਲਓ ਇੱਥੇ। ਕੱਪੜੇ ਆਪਾਂ ਉੱਥੋਂ ਹੈਗਾ ਸਾਰਾ ਕੁਝ ਆਪਣੇ ਕੋਲੇ।
ਨਵੇਂ ਹੋ ਚਲੋ
ਠੀਕ, ਕੋਈ ਨਹੀਂ ਬਾਪੂ, ਕੋਈ ਨਹੀਂ ਇੱਥੇ।
ਕੋਈ ਗੱਲ ਨਹੀਂ।
ਚਲੋ ਕੋਈ ਕਿਸੇ ਦੇ ਕੰਮ ਆ ਇਹਦੇ ਕੰਮ ਆ
ਹਾਂਜੀ। ਠੀਕ ਆ, ਕੋਈ ਨਸ਼ਾ ਪਤਾ ਤੁਹਾਨੂੰ ਦੱਸਿਆ ਵੀ ਆਪਾਂ ਕੋਈ ਨਹੀਂ ਮਿਲਣਾ ਉੱਥੇ।
ਮੈਂ ਕਿਹਾ ਜੀ ਨਸ਼ਾ ਪੱਤਾ ਤੇ ਜਿਹੜੀ ਐਡੀ ਬੜੀ ਚੀਜ਼ ਛੱਡਤੀ ਇਹ ਤਾਂ ਗੱਲੇ ਕੋਈ ਨਹੀਂ ਮਾੜੀ ਮੋਟੀ ਜਰਦੇ ਪਾਣੀ ਦੀ ਇਹ ਕਿਹੜੀ ਗੱਲ ਹੈ
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜ਼ਿੰਦਗੀ ਨਾਲੋਂ ਕਿਹੜੀ ਚੀਜ਼ ਚੰਗੀ ਹੈ
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਮੈਨੂੰ ਤਾਂ ਇੰਨਾ ਹੀ ਬਹੁਤ ਆ ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।